ਇੱਕ ਪਿਆਰੀ ਜੀ ਸੋਹਣੀ ਜੀ ਫੈਮਿਲੀ ਹੈ ਤੇ ਪਲੀਜ਼ ਆਪਣਾ ਸਪੋਰਟ ਜ਼ਰੂਰ ਦਿਓ। ਵੱਧ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਆ ਤੁਸੀਂ? ਠੀਕ ਹੋ? ਵਾਹਿਗੁਰੂ ਸਾਰਿਆਂ ਨੂੰ ਮਿਹਰ ਰੱਖੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਸਾਰਿਆਂ ਦਾ। ਵਾਹਿਗੁਰੂ ਜੀ ਸਾਰਿਆਂ ਨੂੰ ਸਿਹਤ ਭਰੀ ਰੱਖਣ ਤੇ ਚੜ੍ਹਦੀ ਕਲਾ 'ਚ ਰੱਖਣ, ਕਾਰੋਬਾਰ 'ਚ ਵਾਧੇ ਹੀ ਹੋਣ ਸਾਰਿਆਂ ਦੇ। ਅੱਜ ਦਾ vlog ਸਾਡਾ ਬਹੁਤ ਹੀ ਵਧੀਆ ਰਹਿਣ ਵਾਲਾ ਹੈ ਤੇ ਫਨੀ ਰਹਿਣ ਵਾਲਾ ਹੈ। ਜਿਹੜੀ ਮੇਰੀ ਧੀ ਪੜ੍ਹਦੀ ਹੋਈ ਨਜ਼ਰ ਆ ਰਹੀ ਹੈ ਨਾ ਤੁਹਾਨੂੰ ਅੱਜ, ਹੱਸਦੀ ਕਿਹੜੀ ਗੱਲ ਤੋਂ ਪਈ? ਜਿਹੜੀ ਧੀ ਮੇਰੀ ਪੜ੍ਹਦੀ ਨਜ਼ਰ ਆ ਰਹੀ ਹੈ ਨਾ, ਇਹਦੀ ਇਹਦਾ ਇੰਟੈਲੀਜੈਂਸੀ ਮੈਂ ਅੱਜ ਤੁਹਾਨੂੰ ਦੱਸ ਦਿੰਨੀ ਹਾਂ ਕਿ ਕਿੱਡੀ ਕੁ ਇੰਟੈਲੀਜੈਂਟ ਧੀ ਹੈ ਨਾ ਮੇਰੀ। ਇਹਨੂੰ ਸੀਰੀਅਸ ਨਾ ਲੈਣਾ ਕਦੀ ਪੜ੍ਹਦੇ ਹੋਏ, ਕਿਉਂਕਿ ਪੜ੍ਹਦੀ ਕੁਛ ਤੇ ਪੇਪਰ ਕਿਸੇ ਹੋਰ ਚੀਜ਼ ਦਾ ਹੁੰਦਾ ਹੈ ਤੇ ਤੁਸੀਂ ਸਮਝ ਹੀ ਗਏ ਹੋਗੇ ਕਿ ਮੈਂ ਕੀ ਦੱਸਣ ਲੱਗੀ ਇਹਦੇ ਬਾਰੇ। ਆਹ ਦੇਖੋ ਜੀ, ਆਹ ਧੀ ਦੀ ਗੱਲਾਂ ਮੈਂ ਸੁਣਾਵਾਂ ਤੇ ਕੀ ਸੁਣਾਵਾਂ, ਕੀ ਤਾਰੀਫ ਕਰਾਂ ਮੈਂ ਧੀ ਦੀ। ਏਡੀ ਸਿਆਣੀ ਧੀ ਮੇਰੀ, ਏਡੀ ਸਿਆਣੀ ਧੀ। ਮੇਰੀ ਧੀ ਦਾ ਨਾ ਕੱਲ੍ਹ ਪੇਪਰ ਹੈਗਾ ਹੈ ਜੀ ਸਾਇੰਸ ਦਾ, ਠੀਕ ਹੈ ਜੀ। ਤੇ ਅੱਜ ਛੁੱਟੀ ਸੀਗੀ ਤੇ ਕੱਲ੍ਹ ਸਕੂਲੋਂ ਪੇਪਰ ਦੇ ਕੇ ਆਈ ਤੇ ਸ਼ਾਮ ਨੂੰ ਗਈ ਟਿਊਸ਼ਨ, ਤੇ ਟਿਊਸ਼ਨ ਮੇਰੀ ਧੀ ਰਾਣੀ ਪੜ੍ਹ ਕੇ ਆਈ ਹੈ ਸਾਇੰਸ ਦੇ ਸਬਜੈਕਟ ਬਾਰੇ, ਠੀਕ ਹੈ ਜੀ। ਕਿਉਂਕਿ ਸਾਇੰਸ ਦਾ ਪੇਪਰ ਵੀ ਨਹੀਂ ਹੈਗਾ ਤੇ ਪੇਪਰ ਤੇ ਹੈਗਾ, ਸੌਰੀ, ਪੇਪਰ ਤੇ ਹੈਗਾ ਹੈ ਸਾਇੰਸ ਦਾ ਤੇ ਪੜ੍ਹ ਕੇ ਆਈ ਹੈ ਇੰਗਲਿਸ਼ ਦੇ ਸਬਜੈਕਟ ਬਾਰੇ। ਕੱਲ੍ਹ ਟਿਊਸ਼ਨ ਗਈ ਸੀ ਇਹ ਪੰਜ ਵਜੇ ਤੇ ਰਾਤ ਨੂੰ ਆਈ ਸਾਢੇ ਅੱਠ ਵਜੇ। ਸਬਜੈਕਟ ਕੋਈ ਪੜ੍ਹ ਆਈ ਹੈ ਤੇ ਪੇਪਰ ਕਿਸੇ ਚੀਜ਼ ਦਾ ਹੈ। ਤੇ ਅੱਜ ਡੇਟ ਸ਼ੀਟ ਵੇਖੀ ਹੈ ਕਿ ਪੇਪਰ ਮੇਰਾ ਹੈਗਾ ਹੈ ਸਵੇਰੇ ਸਾਇੰਸ ਦਾ ਤੇ ਮੈਂ ਟਿਊਸ਼ਨ 'ਚ ਕਮ ਸੇ ਕਮ ਚਾਰ ਘੰਟੇ ਪੜ੍ਹ ਆਈ ਹਾਂ। ਕਿਹੜੇ ਸਬਜੈਕਟ ਬਾਰੇ? ਇੰਗਲਿਸ਼ ਬਾਰੇ। ਆ ਵੇਖੋ, ਇੰਨੀ ਇੰਟੈਲੀਜੈਂਟ ਧੀ ਹੈ ਨਾ। ਇੱਕ ਮੈਂ ਇੱਕ ਗੱਲ ਦੱਸ ਮੈਨੂੰ, ਜੇ ਤੇਰੇ ਪੇਪਰ ਦਾ ਤੈਨੂੰ ਜਦੋਂ ਮੈਡਮ ਕੁਐਸਚਨ ਪੇਪਰ ਤੇਰੇ ਹੱਥ 'ਚ ਕੱਲ੍ਹ ਫੜਾਉਂਦੀ ਔਰ ਤੇਰਾ ਉਦੋਂ ਰਿਐਕਸ਼ਨ ਕੀ ਹੋਣਾ ਸੀ ਕਿ ਹੈਂ, ਮੈਂ ਤੇ ਸਾਰੀ ਰਿਵੀਜ਼ਨ ਸਾਰਾ ਦਿਨ ਕੱਲ੍ਹ ਦੀ ਕੀਤੀ ਸੀਗੀ। ਕਿਹੜੇ ਸਬਜੈਕਟ ਬਾਰੇ? ਇੰਗਲਿਸ਼ ਬਾਰੇ, ਠੀਕ ਹੈ। ਤੇ ਮੈਡਮ ਪੇਪਰ ਮੇਰਾ ਅੱਜ ਸਾਇੰਸ ਦਾ ਹੈ, ਤੇ ਮੈਡਮ ਨੇ ਇੱਕ ਇੱਕ ਕੰਨ ਤੇ ਲਾਣੀ ਸੀ ਪਟਾਕੇਦਾਰ। ਦਫਾ ਹੋਣੀ ਜੀ, ਨਹੀਂ ਪੈ ਰਿਹਾ ਇਹਨੂੰ, ਹੱਸ ਰਹੀ ਹੈ ਅੱਗੋਂ। ਤੇ ਹੁਣ ਸਵੇਰ ਦੀਆਂ ਕਿਤਾਬਾਂ ਲੈ ਕੇ ਬੈਠੀ ਹੋਈ ਹੈ ਸਾਇੰਸ ਦੀਆਂ, ਤੇ ਕੱਲ੍ਹ ਸਾਰਾ ਦਿਨ ਇਹ ਇੰਗਲਿਸ਼ ਦੀਆਂ ਕਾਪੀਆਂ ਪੜ੍ਹਦੀ ਰਹਿ ਗਈ। ਵੈਸੇ ਰਿਐਕਸ਼ਨ ਵੈਸੇ ਪੁੱਤ ਵੇਖਣ ਵਾਲਾ ਸੀ ਕੱਲ੍ਹ ਤੇਰਾ ਸਕੂਲੇ, ਹੈਨਾ? ਕਿਆ ਮਜ਼ਾ ਆਣਾ ਸੀ ਤੈਨੂੰ ਫਿਰ, ਕੰਨਾਂ 'ਚ ਧੂਏ, ਅੱਖਾਂ 'ਚੋਂ ਆਂਸੂ ਨਿਕਲਣੇ ਸੀ ਇਹਦੇ।
ਮੈਂ ਨਾ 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 ਇਹਨੇ ਅਰੁਣੀ ਨੇ ਨਹੀਂ ਨਹੀਂ ਗੱਲ ਸੁਣਾ, ਗੱਲ ਸੁਣਾ, ਅਰੁਣੀ ਨੇ ਮੈਨੂੰ ਕਿਹਾ ਨਾ ਕੱਲ ਤੇਰੇ ਸਾਥ ਇੰਗਲਿਸ਼ ਦਾ ਪੇਪਰ, ਜੇ ਮੈਨੂੰ ਅਰੁਣੀ ਵੇਖਿਆ ਨਹੀਂ ਚੀਟਿੰਗ ਮਾਰਦੀ ਕਿਸੇ ਕੋਲ, ਮੈਂ ਮੈਮ ਨੂੰ ਦੱਸ ਦੇਣਾ ਸੀਗਾ।
ਮੰਮੀ ਆ ਸਕੂਲ 'ਚ ਇਹਦੇ ਪੇਪਰ ਦੇ ਟਾਈਮ ਤੇ ਮੰਮੀ ਯਾਦ ਆ ਜਾਣੀ ਸੀ। ਔਰ ਨਾਲੇ ਕਿਸੇ ਫਰੈਂਡ ਦੇ ਕਹਿਣ ਤੇ ਇੰਗਲਿਸ਼ ਦਾ ਯਾਦ ਕਰਕੇ ਚੱਲੀ ਸੀਗੀ।
ਕੱਲ ਪੇਪਰ ਦੇਣ ਤੋਂ ਬਾਅਦ ਸਾਰੀ ਫਰੈਂਡਸ ਇਕੱਠੀਆਂ ਹੋਈਆਂ, ਉਦੋਂ ਇਹਨੇ ਪੁੱਛ ਲਿਆ ਕਿ ਕੱਲ ਪਰਸੋਂ ਪੇਪਰ ਕਾਹਦਾ ਹੈ, ਤੇ ਉਹਦੀ ਫਰੈਂਡ ਨੇ ਇਹਨੂੰ ਕਹਿ ਦਿੱਤਾ ਕਿ ਪੇਪਰ ਹੈਗਾ ਹੈ ਇੰਗਲਿਸ਼ ਦਾ, ਤੇ ਬਸ ਉਸੇ ਤੇ ਯਕੀਨ ਕਰਕੇ ਕੱਲ ਸਾਰਾ ਦਿਨ ਇੰਗਲਿਸ਼ ਪੜ੍ਹਦੀ ਰਹੀ ਹੈ। ਤੇ ਹੁਣ ਡੇਟ ਸ਼ੀਟ ਮੇਰੇ ਤੋਂ ਸਵੇਰੇ ਵੇਖੀ ਕਿ ਮੰਮਾ ਮੈਨੂੰ ਦੇਣਾ ਫੋਨ ਇੱਕ ਵਾਰੀ ਮੈਂ ਡੇਟ ਸ਼ੀਟ ਚੈੱਕ ਕਰਾਂ, ਤੇ ਨਿਕਲਿਆ ਪੇਪਰ ਸਾਇੰਸ ਦਾ। ਤੁਸੀਂ ਕੀ ਪੜੋਗੇ, ਕੀ ਪੜੋਗੇ ਤੁਸੀਂ, ਹੈਂ?
ਸਾਇੰਸ ਪੜਾਂਗੇ।
ਸਹੇਲੀਆਂ ਦੇ ਮਗਰ ਲੱਗ ਲੱਗ ਕੇ ਆਹ ਕੁਛ ਪੜ੍ਹਨਾ ਹੀ ਇਹਨਾਂ ਨੇ। ਉਹਨੇ ਵਧੀਆ ਯਾਦ ਕਰਕੇ ਚੰਗੇ ਨੰਬਰ ਲੈ ਜਾਣੇ ਸੀ ਤੇ ਇੰਗਲਿਸ਼ ਕਰਨੀ ਸੀ ਇਹਨੇ ਇੰਗਲਿਸ਼।
ਨਾ।
ਸ਼ਰਮ ਹੀ ਨਹੀਂ ਹੈਗੀ ਤੁਹਾਨੂੰ? ਅਕਲ ਕਿੱਥੇ ਗਈ ਤੁਹਾਡੀ?
ਬਿੱਟੀਆਂ ਚ।
ਐਪੀਸੋਡ ਵਨ ਸਵੰਨੇ ਵਿਖਾ ਲਓ, ਤਾਰਕ ਮਹਿਤਾ ਵਿਖਾ ਲਓ ਇਹਨਾਂ ਨੂੰ, ਸਨੈਪਚੈਟ ਤੇ ਸਟਿੱਕਾਂ ਪਵਾ ਲਓ ਆਹ ਚੀਜ਼ ਦੀ ਉਹ ਚੀਜ਼ ਦੀ। ਤੂੰ ਕੀ ਕਰਦਾ ਹੈ? ਅੱਜ ਮੇਰਾ ਪੁੱਤ ਬਾਲ ਕਟਾ ਕੇ ਆਇਆ, ਪਰ ਲੱਗ ਨਹੀਂ ਰਿਹਾ ਮੈਨੂੰ ਕਿ ਇਹਨੇ ਭੋਰਾ ਵੀ ਬਾਲ ਆਪਦੇ ਕਟਾਏ ਆ। ਨਹੀਂ ਨਾ ਲੱਗਦੇ ਪਈ ਹੈ ਵੇ? ਸੱਚੀ ਦੱਸ ਦੇ ਵੀਰ, ਬਾਲ ਕਟਾ ਕੇ ਆਏ ਆ ਡੈਡੀ ਨਾਲ ਜਾ ਕੇ ਕਿ ਡੈਡੀ ਨੂੰ ਕੋਈ ਮਿੱਠੀ ਗੋਲੀ ਦਿੱਤੀ ਕਿ ਡੈਡੀ ਨਾ ਦੱਸੀ ਪਲੀਜ਼, ਹੈਨਾ?
ਆ ਜਾ ਫੋਟੋ ਖਾ। ਨਹੀਂ ਕਟਾਏ। ਹਾਂ, ਮੈਂ ਸੱਚੀ ਨਹੀਂ ਕਟਾਏ। ਡੈਡੀ ਨੂੰ ਮੈਂ ਕਿਹਾ ਸੀ, ਡੈਡੀ ਮੰਮੀ ਨੂੰ ਨਾ ਝੂਠ ਬੋਲਦੀ।
ਆ ਵੇਖ ਲਓ, ਸੌਂ ਕੇ ਪੜ੍ਹਾਈ ਹੋ ਰਹੀ ਹੈ। ਮੈਨੂੰ ਨਹੀਂ ਲੱਗਦਾ ਕਿ ਸਾਇੰਸ ਦਾ ਪੇਪਰ ਵੀ ਵਧੀਆ ਜਾਊਗਾ ਇਸ ਹਿਸਾਬ ਨਾਲ। ਤੂੰ ਨਹੀਂ ਦੱਸਿਆ ਕੱਲ ਪੇਪਰ ਕਾਹਦਾ ਹੈ?
ਈ ਵੀ ਐਸ ਹੁੰਦਾ ਜਾਂਦਾ ਅੱਜ ਬਾਪੜੀ।
ਹੈਂ?
ਕੋਈ ਨਹੀਂ ਪੇਪਰ ਆਗਾ।
ਜੀ ਪਿਓ ਧੀ ਨਾਲ ਮਿਲਾ ਕੇ ਲਿਆਈਏ ਤੁਹਾਨੂੰ। ਦੋਵੇਂ ਜਣੇ ਸੁੱਤੇ ਪਏ ਨੇ। ਵੀਰ ਆ ਜਾ, ਵੀਰੂ ਛਿੱਤਰ ਪੈਣੇ, ਆ ਜਾ। ਮੈਂ ਤੈਨੂੰ ਪੜ੍ਹਦੀ ਨੂੰ ਟਾਈਮ ਕਿੰਨਾ ਕੁ ਹੋਇਆ ਹੈ?
ਅੱਧਾ ਘੰਟਾ, ਅੱਧਾ ਘੰਟਾ,
ਫੋਨ ਫੇਰ ਫੜ ਲਿਆ ਤੂੰ?
ਦੋ ਮਿੰਟ।
ਸਾਇੰਸ ਦਾ ਕੁਛ ਆਂਦਾ ਜਾਂਦਾ ਤੈਨੂੰ?
ਦੋ ਚੈਪਟਰ ਹੋ ਗਏ।
ਸਨੈਪਚੈਟ ਚੱਲ ਰਹੀ ਹੈ ਹੁਣੇ ਵੀ,
YouTube ਹੈ।
YouTube ਚੱਲ ਰਿਹਾ। ਬੜੀ ਬਹਾਦਰੀ ਨਾਲ ਦੱਸ ਰਹੀ ਹੈ ਤੂੰ, ਹੈਂ?
ਨਹੀਂ, ਸਨੈਪਚੈਟ।
ਤੈਨੂੰ ਅਕਲ ਅਕਲ ਹੈਗੀ ਕਿ ਨਹੀਂ ਹੈਗੀ ਤੈਨੂੰ? ਫੋਨ ਫੜਾ ਇੱਧਰ। ਤੇਰੇ ਡੈਡੀ ਨੂੰ ਸ਼ਿਕਾਇਤ ਲਾਣੀ ਹੈ।
ਨਹੀਂ ਯਾਰ। ਮੰਮਾ ਦੋ ਚੈਪਟਰ, ਮੰਮਾ ਦੋ ਚੈਪਟਰ ਹੋ ਗਏ, ਮੰਮਾ ਦੋ ਚੈਪਟਰ ਹੋ ਗਏ ਤੇ ਤੀਜੇ ਚੈਪਟਰ ਦੇ ਸ਼ਾਰਟ ਵੀ ਹੋ ਗਏ।
ਸ਼ਰਮ ਹੀ ਲਾਈ ਹੈ ਤੁਸੀਂ, ਅੱਗੇ ਪੜ੍ਹ ਕੇ ਨਿਹਾਲ ਕਰਤਾ ਹੈ। ਪੜ੍ਹ, ਸਾਰਾ ਦਿਨ ਪੜ੍ਹ ਅੱਜ ਆ ਪੜ੍ਹ, ਕੱਲ ਦੂਜਾ ਸਬਜੈਕਟ ਪੜ੍ਹਦੀ ਰਹੀ ਨਾ, ਅੱਜ ਇਹਨੂੰ ਪੜ੍ਹ ਜਿਹਦਾ ਪੇਪਰ ਹੈ।
ਪਲੀਜ਼ ਪਲੀਜ਼, ਮੈਂ ਤਾਂ ਟਿਊਸ਼ਨ ਜਾ ਕੇ ਵੀ ਤਾਂ ਕਰਨਾ ਹੀ ਆ।
ਸ਼ਰਮ ਲਾਈ ਹੈ। ਆ ਕੀ ਆਂਦਾ ਤੈਨੂੰ?
ਮੈਨੂੰ ਨਾ ਦੋ ਚੈਪਟਰ ਹੋ ਗਏ ਆ, ਮੈਂ ਰਿਵੀਜ਼ਨ ਵੀ ਕੀਤੀ ਹੈ, ਵਿਖਾ ਵੀ ਦੇਣੀ ਆ। ਆ ਵੇਖੋ, ਆ ਵੀ ਹੋ ਗਿਆ ਮੈਨੂੰ ਸ਼ਾਰਟ।
ਇੱਧਰ ਵੇਖ, ਪੌਣੇ ਦੋ ਦਾ ਟਾਈਮ ਹੋਇਆ ਤੇ ਦੋ ਵਜੇ ਮੈਂ ਤੇਰੇ ਤੋਂ ਫੋਨ ਲੈ ਲੈਣਾ, ਕਿਉਂਕਿ ਸਵੇਰ ਦੀ ਤੂੰ ਪੜ੍ਹ ਰਹੀ ਹੈ।
ਆ
ਸਿਰਫ ਪੰਦਰਾਂ ਮਿੰਟ ਤੈਨੂੰ ਫੋਨ ਮਿਲ ਰਿਹਾ, ਸਿਰਫ ਪੰਦਰਾਂ ਮਿੰਟ।
ਸਿਰ ਸਵੇਰ ਦੀ ਮੈਂ ਪੜ੍ਹ ਰਹੀ, ਮੇਰੇ ਸਿਰਫ ਪੰਦਰਾਂ ਮਿੰਟ।
ਨਹੀਂ ਨਹੀਂ, ਪੰਦਰਾਂ ਮਿੰਟ ਬਹੁਤ ਹੈ, ਕਿਉਂਕਿ ਇਹ ਤੇਰੀ ਗਲਤੀ ਦੀ ਸਜ਼ਾ ਹੀ ਹੈ, ਤੂੰ ਪੜ੍ਹ ਰਹੀ ਹੈ ਤੇ ਨਾ ਪਹਿਲੇ ਡੇਟ ਸ਼ੀਟ ਚੈੱਕ ਕਰਕੇ ਪੜ੍ਹਨਾ ਸ਼ੁਰੂ ਕਰ ਦੋ।
ਢਾਈ, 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 ਢਾਈ।
ਢਾਈ ਨਹੀਂ, ਸਿਰਫ ਪੰਦਰਾਂ ਮਿੰਟ। ਆ ਲੋ, ਇੱਧਰ ਪਾਰਟੀਆਂ ਸ਼ਾਰਟੀਆਂ ਚੱਲ ਰਹੀਆਂ।
ਮੰਮਾ ਪਲੀਜ਼ ਢਾਈ, ਮੰਮਾ ਪਲੀਜ਼ ਢਾਈ, ਮੰਮਾ ਪਲੀਜ਼।
ਇਹ ਕਿਹੜੀ ਕਿਹੜੀ ਖੁਸ਼ੀ 'ਚ ਤੁਸੀਂ?
ਮੰਮਾ ਫਿਰ ਵੀਰ ਨੂੰ ਵੀ ਕਹੋ, ਵੀਰ ਨੂੰ ਵੀ ਕਹੋ, ਵੀਰ ਨੂੰ ਵੀਰ ਨੂੰ ਕਿਹਾ, ਮੈਨੂੰ ਨਹੀਂ ਪਤਾ।
ਵੀਰ ਨੇ ਗਲਤੀ ਕੀਤੀ ਹੈ?
ਮੈਨੂੰ ਨੀ ਪਤਾ, ਵੀਰ ਨੂੰ ਨਹੀਂ ਆਉਂਦਾ, ਮੈਨੂੰ ਨਹੀਂ ਪਤਾ।
ਨਹੀਂ, ਪੇਪਰ ਤੇਰਾ ਹੈ ਕਿ ਵੀਰ ਦਾ ਹੈ?
ਵੀਰ।
ਵੀਰ ਦਾ ਈਜ਼ੀ ਹੈ, ਮੈਂ ਕਰਾ ਲੂੰਗੀ।
ਨਹੀਂ, ਈਵੀਐਸ ਦਾ ਹੈ, ਉਹਦਾ ਉਹਨੂੰ ਆਉਂਦਾ ਨਹੀਂ ਈਵੀਐਸ ਦਾ ਕੁੱਖ ਵੀ।
ਆਉਂਦਾ ਹੈ ਵੀ ਤਾਂ ਮੈਨੂੰ ਸਾਰਾ।
ਮੈਂ ਕਰਾ ਲੂੰਗੀ ਉਹਨੂੰ, ਟਿਊਸ਼ਨ 'ਚ ਵੀ ਕਰ ਲੇਗਾ। ਤੇਰਾ ਸਿਲੇਬਸ ਏਕਮ, ਤੇਰਾ ਸਿਲੇਬਸ ਸੈਵਨਥ ਕਲਾਸ ਦਾ ਹੈ, ਆਈ ਸਮਝ?
ਮੈਂ ਵੀ ਟਿਊਸ਼ਨ ਕਰ ਲੂੰਗੀ।
ਮੇਰੇ ਤੋਂ ਜ਼ਿਆਦਾ ਬਹਿਸ ਨਾ ਕਰ ਮੇਰੇ ਨਾਲ।
ਪਲੀਜ਼ ਢਾਈ ਢਾਈ।
ਪੜ੍ਹ। ਵੀਰੂ, ਆ ਜਾ, ਆਪਾਂ ਕੋਕ ਸ਼ੋਕ ਫੈਂਟਾ ਪੀ ਲਈਏ।
ਮੈਂ ਬਾਕੀ ਸਾਰਾ ਦਿਨ ਫਿਰ ਪੜੂੰਗੀ। ਫਿਰ ਜੇ ਜੇ ਗੱਲ ਸੁਣ, ਢਾਈ ਵਜੇ ਤੱਕ ਤੱਕ ਮੈਨੂੰ ਟਾਈਮ ਹੈ, ਢਾਈ ਵਜੇ ਤੋਂ ਲੈ ਕੇ ਫਿਰ ਨਾ ਪੰਜ ਵਜੇ ਸਿੱਧਾ ਮੈਂ ਟਿਊਸ਼ਨ, ਬਸ ਢਾਈ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਮੈਂ ਪੜ੍ਹੀ ਜਾਣਾ, ਕੋਈ ਬ੍ਰੇਕ ਨਹੀਂ ਲੈਣੀ।
ਚੱਲ ਫਿਰ ਤੈਨੂੰ ਫੋਨ ਦੋ ਵਜੇ ਮਿਲੇਗਾ, ਹੁਣ ਤੂੰ ਪੜ੍ਹ।
ਹਾਂਜੀ।
ਪੰਦਰਾਂ ਮਿੰਟ ਤੂੰ ਪੜ੍ਹ, ਦੋ ਵਜੇ ਤੋਂ ਢਾਈ ਵਜੇ ਤੱਕ ਫੋਨ ਮਿਲੇਗਾ, ਅੱਧਾ ਘੰਟਾ। ਚੱਲ ਹੁਣ ਪੜ੍ਹ।
ਅੰਮੀ, ਖੋਲ ਦੋ, ਮੰਮੀ, ਖੋਲ ਦੋ।
ਤੁਸੀਂ ਕਿਹੜੀ ਖੁਸ਼ੀ 'ਚ ਫੈਂਟਾ ਲਈ ਆਏ ਹੋ?
ਦੀਵਾਲੀ ਦੀ।
ਦੀਵਾਲੀ ਤੇਰੇ ਪਟਾਕੇ ਤੇ ਇੱਥੇ ਦੀਦੀ ਦੀਦੀ ਨੂੰ ਪੈ ਰਹੇ ਆ। ਅਸੀਂ ਬਈ ਫੈਂਟਾ ਪੀ ਰਹੇ ਹਾਂ, ਦੀਦੀ ਨੂੰ ਕਹਿ ਰਹੇ ਹਾਂ ਪੜੋ।
ਤੇ ਦੀਦੀ ਉੱਥੇ ਮੌਜਾਂ ਕਰਦੀ ਪਈ ਹੈ।
ਮੋਜਾਂ ਕਾਹਦੀਆਂ, ਸਜ਼ਾਵਾਂ ਕਰ।
ਪੀਓ ਪੀਓ ਪੀਓ।
ਆਲੇ ਦੀਦੀ, ਤੇਰਾ ਫੇਵਰਟ ਕੱਪ ਤੈਨੂੰ ਆਣ ਲੱਗਾ ਹੈ।
ਆਏ ਵੇ ਵੀਰ ਨੂੰ ਤੇਰੇ ਤੇ ਤਰਸ ਆ ਗਿਆ ਦੀਦੀ, ਵੇਖ ਲੈ।
ਤੇਰਾ ਫੇਵਰਟ ਕੱਪ ਤੇਰੇ ਉੱਤੇ ਆਣ ਲੱਗਾ ਹੈ।
ਤੈਨੂੰ ਦੀਦੀ ਫਿਰ ਵੀ ਦੇ ਤਾ ਵੀਰ ਨੇ। ਵੀਰੂ ਬਿਸਤਰਾ ਗਿਆ।
ਹੋਰ ਤਾਂ ਦੇ ਦੋ ਯਾਰ।
ਕੀ ਥੋੜਾ ਏ?
ਸਾਰਿਆਂ ਨੂੰ ਇੰਨਾ ਇੰਨਾ ਮਿਲੇ।
ਪੜਨ ਲੱਗੇ ਤੁਸੀਂ ਟਾਈਮ ਵੇਖਦੇ ਹੋ, ਖਾਣ ਪੀਣ ਲੱਗੇ ਤੁਸੀਂ।
ਮੈਨੂੰ ਵੀ।
ਸ਼ਰਮ ਲਈ ਐ।
ਮੈਨੂੰ ਵੀ ਵਾ ਫਿਰ।
ਚੱਲ।
ਮੈਨੂੰ ਵੀ ਵਾ।
ਤੇਰਾ ਗਲਾਸ ਮੁੱਧਾ ਕਰਕੇ ਨਾ ਭਰਦਾ ਦੂਜੇ ਪਾਸੋਂ ਹੈਂ। ਚਲੋ ਢੱਕਣ ਦੋ ਇਹਦੇ ਉੱਤੇ, ਪੀਓ ਤੇ ਪੜੋ ਉਹਦੇ ਬਾਅਦ। ਫੋਨ ਵੇਖਦੇ ਵੇਖਦੇ ਨਾ ਕਿਸੇ ਨੂੰ ਨੀਂਦ ਨਹੀਂ ਆਉਂਦੀ, ਪਰ ਜਦੋਂ ਪੇਪਰਾਂ ਦੀ ਟੈਨਸ਼ਨ ਪੈ ਜੇ ਨਾ, ਉਦੋਂ ਹਰ ਕਿਸੇ ਨੂੰ ਕਿਤਾਬਾਂ ਨੂੰ ਵੇਖਦੇ ਵੇਖਦੇ ਨੀਂਦ ਜ਼ਰੂਰ ਆ ਜਾਂਦੀ ਹੈ। ਆਹ ਵੇਖ ਲਓ ਧੀ ਰਾਣੀ, ਪਹਿਲੇ ਜਿੱਥੇ ਮੈਂ ਬੈਠੀ ਉੱਥੇ ਬੈਠੀ ਸੀ, ਬਾਅਦ ਚ ਕਹਿੰਦੀ ਮੈਨੂੰ ਠੰਡ ਲੱਗਦੀ ਹੈ। ਫਿਰ ਮੈਂ ਕਿਹਾ ਚੱਲ ਕੰਬਲ ਲੈ ਲੈ, ਕੰਬਲ ਵੀ ਮਿਲ ਗਿਆ। ਬਾਅਦ ਚ ਕੰਬਲ ਇਹੋ ਜਿਹਾ ਲਿੱਤਾ ਕਿ ਕਿਤਾਬਾਂ ਨੂੰ ਸਿਰਹਾਣਾ ਬਣਾ ਕੇ ਆਪ ਸੌਂ ਗਈ। ਕੀ ਬਣੂ ਇਹਨਾਂ ਜਵਾਕਾਂ ਦਾ? ਤੇ ਆਹ ਖੋਤੇ ਨੂੰ ਸਾਰੀ ਦੁਪਹਿਰ ਨੀਂਦ ਨਹੀਂ ਆਉਂਦੀ। ਨਹੀਂ ਨਾ ਆਉਂਦੀ ਤੁਹਾਨੂੰ ਨੀਂਦ? ਨੀਂਦ ਆਈ ਹੈ? ਡਰਾ ਰਿਹਾ ਉਹਦੀ ਅੱਖਾਂ ਨਾਲ। ਆਈ ਨੀਂਦ? ਆਈ ਹੈ?
ਹਾਂ।
ਆਈ ਤੈਨੂੰ ਨੀਂਦ? ਸੌ ਫਿਰ, ਕਰ ਫੋਨ ਬੰਦ। ਫੋਨ 'ਚ ਤੇ ਜਾਨ ਵਸੀ, ਫੋਨ ਥੋੜੀ ਬੰਦ ਕਰ ਦਾਂਗੇ ਅਸੀਂ, ਹੈਨਾ?
ਚੁੱਪ ਕਰ।
ਕਿਉਂ ਚੁੱਪ ਕਰ ਜੋ? ਤਾਰੀਫ ਕਰ ਰਹੀ ਹਾਂ ਮੈਂ ਤੁਹਾਡੀ। ਸੁਣੀ ਨਹੀਂ ਜਾ ਰਹੀ। ਕਿਵੇਂ ਮੱਛਰ ਕੇ ਬੈਠਾ ਹੈ। ਪੜ੍ਹ ਲਈਏ ਤੇ ਇੰਗਲਿਸ਼ ਦਾ ਵੀ ਯਾਦ ਹੋ ਗਿਆ ਪੇਪਰ ਤੇ ਸਾਇੰਸ ਦਾ ਵੀ। ਰੈਸਟ ਬਹੁਤ ਜ਼ਰੂਰੀ ਹੈ। ਪੜ੍ਹਾਈ ਦਾ ਬਰਡਨ ਹੀ ਇੰਨਾ ਜ਼ਿਆਦਾ ਇਹਨਾਂ ਬੱਚਿਆਂ ਦੇ ਉੱਤੇ।
ਚਾਹ ਪੀਣ ਦਾ ਟਾਈਮ ਹੈ, ਚਾਹ ਬਣਾ ਲਈ ਹੈ, ਨਾਲ ਕੁਝ ਖਾਣ ਨੂੰ ਵਧੀਆ ਜੀ ਟਿੱਕੀ ਬਣਾ ਲਈ ਹੈ। ਇਹ ਚੀਜ਼ ਟਿੱਕੀ ਬਣਾਈ ਹੈ ਅੱਜ ਮੈਂ। ਹੁਣ ਅਸੀਂ ਚਾਹ ਪੀਵਾਂਗੇ, ਨਾਲ ਨਾਸ਼ਤਾ ਕਰਾਂਗੇ ਜੀ। ਇੱਦਾਂ ਸਹੀ ਤਰੀਕੇ ਨਾਲ ਦਿਖਾ ਦਿੰਦੀ ਹਾਂ ਮੈਂ। ਇਹ ਮੈਂ ਬਣਾਈ ਹੈ ਚੀਜ਼ ਟਿੱਕੀ, ਬ੍ਰੈਡ ਵਿਦ ਚੀਜ਼, ਨਾਲ ਇਹਦੇ ਵਿੱਚ ਵੈਜੀਟੇਬਲ ਮਿਕਸ ਕੀਤੀਆਂ ਹੈ, ਨਾਲੇ ਚੀਜ਼ ਨਾਲ ਬਣ ਗਈ ਚਾਹ। ਤੇ ਹੁਣ ਚਟਪਟਾ ਨਾਸ਼ਤਾ ਚਾਹ ਦੇ ਨਾਲ ਰੈਡੀ ਹੈ। ਚਲੋ ਜੀ। ਨਿੱਕੀ ਜਿਹੀ ਧੀ ਮੇਰੀ ਉੱਠ ਗਈ ਹੈ, ਪਰ ਨਖਰੇ ਕਰੀ ਜਾਂਦੀ ਹੈ ਨਾ। ਚੀਜੀ ਭਾਈ ਹੈ, ਆ ਵੇਖੋ, ਆ ਵੇਖੋ, ਕਰੰਚੀ ਹੈ ਯਾਰ, ਹੈ ਨਾ? ਉੱਠ ਜੋ, ਚਾਹ ਪੀ ਲੋ, ਦੁੱਧ ਪੀ ਲੋ। ਆਇਆ ਏ?
ਕੰਨਾ ਕੰਨ
ਉਹ ਤੇਰੀ ਠਾ ਠਾ, ਓਏ ਹੋਏ, ਵਿਖਾ ਦੋ। ਲਿਆਓ ਮੈਂ ਖੋਲਾਂ, ਆਪਾਂ ਠਾ ਠਾ ਕਰੀਏ, ਠਾ ਠਾ ਕਰੀਏ। ਹੈ ਤੇਰੀ, ਇਹਦੇ ਨਾਲ ਪਟਾਕੇ ਤੇ ਵੀਰੂ ਆਏ ਨਹੀਂ, ਕੱਲੀ ਗੰਨ ਨਾਲ ਹੀ ਠਾ ਠਾ ਆਣੀ ਹੈ।
ਰਾਮੂ ਪਟਾਕੇ ਨਾ ਹੋ ਜਾ ਹੋ ਜੇ।
ਪਟਾਕੇ ਕੱਲੀ ਗੰਨ ਲਈ ਫਿਰਦੀ ਹੈ ਤੇ ਲੈ ਕੇ ਆਓ।
ਆ ਦੇ।
ਸਾਰਾ ਟਾਈਮ ਇੱਥੇ ਠਾ ਠਾ ਹੋਣੀ ਹੈ, ਹੈਨਾ ਵੀਰ? ਸਿਰ ਦੁਖਾਣਾ ਹੈ ਤੁਸੀਂ ਸਾਡਾ, ਨਾਲੇ ਸਾਨੂੰ ਡਰਾਣਾ ਹੈ ਆਪਦੀ ਗੰਨ ਨਾਲ।
ਗੋਲੀਆਂ ਮਾਰ ਦਾਂਗੇ।
ਮੇਰੇ ਕੋਲ ਨਾ ਕਰੀਂ ਪੁੱਤੂ, ਚਿੰਗਾਰੀ ਵੱਜਦੀ ਬੜੀ ਦੂਰ ਤੀਕਰ ਹੈ, ਕੁੱਟ ਦੂੰਗੀ ਤੈਨੂੰ ਮੈਂ।
ਚੱਲ ਮੰਮਾ, ਮੰਮਾ ਮੈਨੂੰ
ਹਾਂ ਜੋ ਤੁਹਾਨੂੰ ਵੀ ਪਾ ਦੇਣਾ ਬਾਈ। ਲੋ, ਹਮਾਰੀ ਹੋ ਗਈ ਗਨ ਤਿਆਰ।
ਮੰਮਾ ਮੈਨੂੰ ਮੰਮਾ ਨਾ। ਹੁਣ ਕੀ ਕਰਾਂਗੇ?
ਚਲੋ ਦੂਰ ਦੂਰ। ਚਲੋ ਬਈ, ਸਾਰਾ ਦਿਨ ਹੁਣ ਇਹ ਕੁਛ ਰਹਿਣਾ ਹੀ, ਗੰਦ ਪਾ ਰੱਖਿਆ ਪਹਿਲੇ ਇਹਨਾਂ ਨੇ ਪਟਾਕੇ ਚਲਾ ਚਲਾ ਕੇ। ਆ ਵੇਖੋ, ਪੋਪਟ ਵਾਲੇ ਗੰਢੇ ਪਟਾਕੇ ਫੋੜੇ ਆ ਪਹਿਲੇ ਇਹਨਾਂ ਨੇ।
ਗੋਲੀ ਖਤਮ, ਗੋਲੀ ਖਤਮ।
ਹੁਣ ਝਾੜੂ ਲਾ ਲਾ ਪਹਿਲੇ ਮੈਂ ਤੁਹਾਡੇ ਗੰਢੇ ਪਟਾਕਿਆਂ ਵਾਲਿਆਂ ਤੇ। ਹੁਣ ਰੋਜ਼ ਇਹਨਾਂ ਨੇ ਐਵੇਂ ਪਟਾਕਿਆਂ ਦਾ ਗੰਦ ਪਾਇਆ ਕਰਨਾ ਹੈ ਨਾ।
ਮੰਮਾ ਦੀ ਗੋਲੀ, ਮੰਮਾ ਦੀ ਖਤਮ ਹੋ ਗਈ।
ਇਹ ਕਿੱਥੇ ਲੈ ਗਏ?
ਹਾਂਜੀ ਮੈਡਮ ਜੀ, ਤੁਸੀਂ ਸੌਂ ਕੇ ਉੱਠ ਗਏ ਹੋ, ਹੁਣ ਤੁਸੀਂ ਕਾਪੀਆਂ ਕਿਤਾਬਾਂ ਫੜ ਲਓ ਪੁੱਤ।
ਨਹੀਂ
ਹਾਂ, ਮੈਂ ਪੜ੍ਹ ਰਹੀ ਸੀ ਉਦੋਂ ਦੀ, ਉੱਥੋਂ ਮੈਂ ਪੜ੍ਹਦੀ
ਪੜ੍ਹ ਲਿਆ।
ਸੁੱਤੀ ਸੁੱਤੀ ਪੜ੍ਹ ਲਈ?
ਪਈ। ਨਾ, ਮਤਲਬ ਜੀ ਇੱਕ ਘੰਟਾ ਹੋ ਗਿਆ ਮੈਂ ਪੜ੍ਹਦੀ ਪਈ, ਉੱਠਦੇ ਸਾਰ ਕਾਪੀ ਫੜੀ ਹੈ।
ਉਦੋਂ ਉੱਠ ਗਈ ਸੀ, ਪੜ੍ਹ ਵੀ ਲਈ।
ਵੀਰੂ, ਤੂੰ ਦੱਸੀ ਦੀਦੀ ਪੜ੍ਹ ਰਹੀ ਹੈ ਉਸ ਕਮਰੇ 'ਚ?
ਹਾਂ, ਪੜ੍ਹ ਰਹੀ ਸੀ।
ਚੱਲ ਠੀਕ।
ਤਿੰਨ ਵਜੇ ਮੈਂ ਉੱਠੀ ਆ ਤੇ ਉਹ ਜਦੋਂ ਉਦੋਂ ਉੱਠੀ ਤੇ ਫਿਰ ਮੈਂ ਮੂੰਹ ਹੱਥ ਧੋ ਕੇ ਆਈ, ਫਿਰ ਉਸ ਵੇਲੇ ਮੈਂ ਕਾਪੀਆਂ ਫੜ ਲਈਆਂ।
ਹਾਏ ਨੀ, ਕਿੱਡਾ ਮਹਾਨ ਕੰਮ ਕਰਦੀ ਐ ਤੂੰ। ਚੱਲ ਹੁਣ ਕੋਈ ਚਾਹ ਪਾਣੀ ਨਾਸ਼ਤਾ, ਸੇਵਾ ਕਰਾਂ ਮੈਂ ਤੇਰੀ? ਦੱਸ ਕੀ ਕਰਾਂ? ਉਹ ਤੇਰੀ ਕਰਤਾ ਹੀ ਫਿਨਿਸ਼। ਆ ਲੈ ਵੀਰੂ, ਬਸ ਨਿਬੇੜਤਾ ਹੀ ਰਹਿਮ ਨੇ ਕੰਮ।
ਆਲੋ।
ਮੈਂ ਕਹਿੰਦਾ ਮੈਂ ਵੀ ਆ
ਐ ਲੋ, ਖਾਲੀ ਗਲਾਸ ਹੀ ਲੈ ਲਓ, ਜਦੋਂ ਭਰੀ ਸੀ ਉਦੋਂ ਤੇ ਪੁੱਛੀ ਨਹੀਂ। ਛਲਾਈ ਨਹੀਂ ਮਾਰਦੇ ਰਹਿਮ ਤੁਸੀਂ ਕੱਲੇ ਕੱਲੇ ਪੀ ਗਏ ਨਾ, ਗਲਤ ਗੱਲ ਹੈ ਨਾ ਯਾਰ। ਵੀਰੂ, ਆਪਾਂ ਵੀ ਤੇ ਪੀਤਾ ਸੀ ਨਾ, ਫਿਰ ਮੂੰਹ ਕਿਉਂ ਬਣਿਆ?
ਮੈਂ ਕੋ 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 ਮੈਂ।
ਉਹ ਤੇਰੀ।
ਤੁਸੀਂ ਨੀ ਪੁੱਤ ਰੱਜ ਸਕਦੇ। ਆਵੇ ਮੇਰੀ ਧੀ ਨੇ ਬੈਗ ਵੀ ਤਿਆਰ ਕਰ ਲਿਆ, ਚੱਲੀ ਟਿਊਸ਼ਨ।
ਸ਼ਾਮ ਨੂੰ ਲੈਣੀ ਲੈ ਲਾਂਗੇ, ਹੋਰ ਟਿਊਸ਼ਨ ਤੋਂ ਪੜ੍ਹਿਆ।
ਲਿਆ ਦਾਂਗੇ। ਚੱਲ ਦੀਦੀ ਨੈਮੂ, ਹੁਣੇ ਪੰਜ ਨਹੀਂ ਵੱਜੇ ਪੁੱਤ। ਉਹ ਵੇਖੋ, ਪੰਜ ਨਹੀਂ ਵੱਜੇ ਹੁਣੇ, ਟਾਈਮ ਹੋ ਲੈਣ ਦੋ, ਫਿਰ ਟਿਊਸ਼ਨ ਜਾਣਾ।
ਅੱਠ ਵੱਜ ਗਏ।
ਉਹ ਤੇਰੀ, ਅੱਠ ਵੱਜ ਗਏ। ਚਲੋ ਫਿਰ ਪੰਜ ਵੀ ਵੱਜ ਲੈਣ ਦੋ।
ਪੰਜ ਵੀ ਵੱਜ ਗਏ।
ਹਾਏ ਨੀ ਮੇਰਾ ਬੱਚਾ ਕਿੰਨਾ ਸੀਰੀਅਸ ਪੜਨ ਨੂੰ, ਦੇਖ ਲਓ ਕੁਛ ਸਿੱਖ ਲਓ ਨਿੱਕੀ ਜਿਹੀ।
ਪੜ੍ਹਦੀ ਐ ਨਹੀਂ, ਉੱਥੇ ਉਹ ਕਾਪੀ ਖੋਲ ਕੇ ਆ ਜਾਂਦੀ ਏ।
ਤੇ ਇਹੋ ਹੀ ਤੇ ਨਜ਼ਾਰੇ ਆ ਟਿਊਸ਼ਨ ਦੇ। ਛੋਟੀ ਜੀ ਕਿੱਥੇ ਬਹਿ ਗਿਆ? ਉੱਠ ਗੁੱਗੀ, ਉੱਠ।
ਮੈਂ ਬਾਹਰ ਆਉਣ।
ਤੇਰੀ ਨੂੰ ਗੰਦੇ ਕੰਮ ਤੇਰੇ। ਕੀ ਕੀਤਾ?
ਪੋਟੀ।
ਚੱਲ ਝੂਠਾ ਗੰਦੀਆਂ ਗੱਲ ਸੁਣ ਤੂੰ ਮੇਰੀ, ਯਾਦ ਨਹੀਂ ਦੁਪਹਿਰੇ ਤੂੰ ਗਲਾਸੀਆਂ ਤਿੰਨ ਲੈ ਕੇ ਆਇਆ ਸੀ, ਨਾਲ ਫੈਂਟਾ ਦੀ ਬੋਤਲ ਲੈ ਕੇ ਆਇਆ?
ਮੈਂ ਨਹੀਂ।
ਫਿਰ ਆਪਾਂ ਆਪਾਂ ਗਲਾਸੀਆਂ ਖੜਕਾਈਆਂ ਸੀ, ਉਹ 'ਚ ਫੈਂਟਾ ਪਾ ਕੇ ਪੀ ਕੇ ਚੀਅਰਸ ਕੀਤਾ ਸੀ, ਮਜ਼ੇ ਕੀਤੇ ਸੀ।
ਨਹੀਂ ਨਹੀਂ, ਬਸ।
ਤੇ ਹੁਣ ਜਿਹੜਾ ਬਚਿਆ ਉਹਨੇ ਵੀ ਪੀ ਲਿਆ ਹੈ ਨਾ ਰੇਮ? ਸਹੀ ਗੱਲ। ਕੋਕ ਪੀਣਾ ਹੈ।
ਮੈਂ ਦੋ ਪਿੱਛੇ ਮੈਂ ਨਹੀਂ।
ਤੁਸੀਂ ਨੀ ਪੁੱਤ ਰੱਜ ਸਕਦੇ, ਨਹੀਂ ਰੱਜ ਸਕਦੇ ਤੁਸੀਂ, ਜਿੰਨਾ ਮਰਜ਼ੀ ਤੁਹਾਨੂੰ ਖਵਾ ਲਓ, ਪਿਆ ਲਓ, ਮੂੰਹ ਬਣਿਆ ਹੀ ਰਹਿੰਦਾ ਹੈ।
ਉਹ ਫੋਨ ਕਿੱਧਰ ਆਉਂਦਾ ਪਿਆ?
ਅੱਜ ਇੱਕ ਹੋਰ ਕੰਮ ਹੋਣ ਲੱਗਾ ਹੈ। ਆਹ ਚੇਅਰ ਜਿਹੜੀ ਤੁਸੀਂ ਦੇਖ ਰਹੇ ਹੋ, ਇਹਨੂੰ ਅੱਜ ਹੁਣ ਅਸੀਂ ਲੈ ਕੇ ਚੱਲੇ ਹਾਂ ਛੱਤ ਤੇ, ਕਿਉਂਕਿ ਇੱਥੇ ਵਿਹਲੀ ਪਈ ਹੈ, ਇੱਥੇ ਕੋਈ ਵੀ ਨਹੀਂ ਬਹਿੰਦਾ ਇੱਥੇ ਛੱਤ ਤੇ ਰਾਤ ਨੂੰ। ਚਲੋ ਬੱਚੇ ਬਹਿ ਜਿਆ ਕਰਨਗੇ, ਨਹੀਂ ਤੇ ਰਾਤ ਨੂੰ ਅਸੀਂ ਸੈਰ ਕਰਨ ਜਾਂਦੇ ਛੱਤ ਤੇ ਰੋਟੀ ਪਾਣੀ ਖਾ ਕੇ, ਤੇ ਉਹਦੇ ਬਾਅਦ ਫਿਰ ਬੱਚੇ ਲੜਦੇ ਨੇ ਛੱਤ ਤੇ ਦੂਜੀਆਂ ਕੁਰਸੀਆਂ ਲਿਜਾ ਕੇ ਕਿ ਮੈਂ ਬਹਿਣਾ ਇਸ ਕੁਰਸੀ ਤੇ ਮੈਂ, ਤੇ ਇਸ ਕੁਰਸੀ ਤੋਂ ਹੁਣ ਲੜਾਈ ਨਹੀਂ ਹੋਏਗੀ ਕਿਸੇ ਦੀ, ਹੈ ਨਾ? ਸਾਰੇ ਬਹਿ ਜਿਆ ਕਰੋਗੇ ਤਿੰਨੇ ਜਣੇ ਇਸ ਤੇ। ਛੱਤ ਤੇ ਚੜਾ ਦਈਏ ਇਹਨੂੰ, ਚੇਅਰ ਨੂੰ ਚੜਾ ਦਈਏ। ਤੇ ਤੁਸੀਂ ਇਹਦਾ ਕੀ ਕਰਦੇ ਪਏ ਹੋ ਇਹਦਾ?
ਨਾ ਮੈਂ ਬਿੰਗਾ ਨਾ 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 ਝੂਟਾ ਲੈਣਾ।
ਹਾਂ, ਝੂਟਾ ਲੈਣਾ ਟੰਗਦਾ ਲਿਆਓ। ਹੁਣ ਇੱਥੇ ਲਮਕਣਾ ਹੈ ਰਹਿਮ ਨੇ। ਚਲੋ ਟਿਊਸ਼ਨ ਵੀ ਜਾਣਾ ਹੈ, ਇਹਨੂੰ ਵੀ ਲੈ ਕੇ ਜਾਣਾ ਹੈ ਕੋਠੇ ਤੇ।
ਬਾਬੇ।
ਅਰੇ ਬਾਪ ਰੇ, ਧਿਆਨ ਨਾਲ ਭਾਈ। ਹੱਥ ਤੇ ਆ ਲੋ।
ਰੱਖਣੀ ਕਿੱਥੇ ਆ?
ਇਹਨੂੰ ਰੱਖਣਾ ਹੀ ਇੱਥੇ ਇੱਕ ਵਿਚਾਲੇ ਜੇ।
ਇੱਧਰ।
ਹਾਂ, ਇੱਥੇ ਮੇਰੇ ਪਿਛਲੇ ਪਾਸੇ ਰੱਖ ਦੋ,
ਕੇਸ ਰੋਕ ਤੇ।
ਨਹੀਂ ਲੱਗਦਾ।
ਇੱਥੇ ਹੀ ਬਸ, ਇੱਥੇ ਹੀ, ਕਿਉਂਕਿ ਬੱਚਿਆਂ ਜਾ ਜੇ ਗ੍ਰਿਲ ਕੋਲ ਰੱਖੀ ਤੇ ਇਹਨਾਂ ਨੇ ਚੜ ਚੜ ਕੇ ਥੱਲੇ ਨਾ ਡਿੱਗ ਪੈਣ। ਆ ਨਿੱਕੀ ਜੀ ਮੇਰੀ, ਹਾਂ, ਹੱਸਦੀ ਹੈ ਕਿ ਮੈਂ ਸ਼ੈਤਾਨ ਹੈ। ਯਾਰ ਦੱਸ ਦੋ ਬਹਿ ਕੇ, ਵਧੀਆ ਕਿਵੇਂ ਆ?
ਵਧੀਆ।
ਚਲੋ ਹੁਣ ਲੜਾਈ ਨਹੀਂ ਹੋਣੀ ਚਾਹੀਦੀ ਨਾ ਤੁਹਾਡੀ ਕੁਰਸੀ ਤੋਂ। ਲੰਮੇ ਪੈ ਜਾਓ, ਬਹਿ ਜਾਓ ਛੱਤ ਤੇ ਰਾਤ ਨੂੰ ਆ ਕੇ।
ਲੈ ਫੜਾ ਦੇ ਮੋੜਾ।
ਸਾਰਾ ਟਾਈਮ ਲੜਦੇ ਹੋ ਰਾਤ ਨੂੰ,
ਪਿੱਛੇ ਚਾਬੀ ਦੇ, ਚਾਬੀ
ਪਾਪਾ ਕਿੱਥੇ ਗਏ?
ਸਾਨੂੰ ਵੀ ਨਹੀਂ ਛੱਤ ਤੇ ਆ ਕੇ ਘੁੰਮਣ ਦਿੰਦੇ, ਇੰਨਾ ਲੜਦੇ ਹੀ ਆ ਰਾਤ ਨੂੰ ਆ ਕੇ।
ਆ ਦੇ।
ਆਵੇ ਆ
ਉਹ ਦੇ ਦੋ ਵੀ ਭਾਬੀ ਹੱਥ 'ਚ ਤੇ ਕਹਿੰਦੀ ਆਵੇ ਆਵੇ ਆਵੇ। ਬੱਚਿਆਂ ਦਾ ਟਾਈਮ ਹੋ ਗਿਆ ਜੀ ਸਕੂਲ ਜਾਣ ਦਾ। ਅਸਤਰ ਸ਼ਸਤਰ ਆਪਦੇ ਫੜ ਲਏ ਨੇ, ਬੈਗ ਬੂਗ। ਟਿਊਸ਼ਨ ਜਾਣ ਦਾ, ਟਿਊਸ਼ਨ ਜਾਣ ਦਾ ਟਾਈਮ ਹੋ ਗਿਆ ਜੀ।
ਮੈਂ ਨਹੀਂ ਚੱਲੀ।
ਹਮ, ਤੇਰੀ ਮੰਮੀ ਨੇ ਜਾਣਾ ਹੈ ਅੱਜ, ਚੰਗੀ ਤਰ੍ਹਾਂ ਪੜ੍ਹਿਆ।
ਹੈਲੋ ਮੈਂ।
ਤੇ ਇਸੇ ਨਾਲ ਅਸੀਂ ਕਰ ਰਹੇ ਹਾਂ ਜੀ vlog ਖਤਮ, ਕਿਉਂਕਿ ਬੱਚੇ ਟਿਊਸ਼ਨ ਜਾਣਗੇ ਤੇ ਮੈਂ ਜਾਊਂਗੀ ਰਸੋਈ 'ਚ ਆਪਦੇ ਸਕੂਲ। ਸ਼ਾਮ ਦੇ ਵੱਜ ਰਹੇ ਨੇ ਪੰਜ ਤੇ ਮੈਂ ਰੋਟੀ ਸਬਜ਼ੀ ਦਾ ਕੰਮ ਸਟਾਰਟ ਕਰਾਂ। ਦੋ ਘੰਟੇ ਇਹ ਲਗਾ ਆਣਗੇ ਟਿਊਸ਼ਨ 'ਚ, ਮੈਂ ਹੋ ਜਾਂਗੀ ਵਿਹਲੀ ਰੋਟੀ ਪਾਣੀ ਬਣਾ ਕੇ। ਇਸੇ ਨਾਲ ਆਪਾਂ ਕਰ ਰਹੇ ਨੇ।
ਇਹ ਤੇ ਵੀਰ ਨਹੀਂ, ਵੀਰ ਢਾਈ ਘੰਟੇ ਲੱਗ ਗਿਆ ਉਹ, ਮੈਂ ਤਿੰਨ ਘੰਟੇ ਜਾਂ ਚਾਰ ਘੰਟੇ।
ਹਾਂ, ਤੂੰ ਫਿਰ ਪੇਪਰ ਉਲਟਾ ਪੁਲਟਾ ਜੋ ਦੇਣਾ ਹੈ ਨਾ, ਤੂੰ ਤਿੰਨ ਚਾਰ ਘੰਟੇ ਲਾ ਕੇ ਵੀ ਉਹ ਕੁਝ ਹੀ ਪੜ੍ਹਨਾ। ਇਸੇ ਨਾਲ ਮੈਂ vlog ਨੂੰ ਕਰ ਰਹੀ ਜੀ ਐਂਡ, ਤੇ ਵੀਡੀਓ ਨੂੰ ਪਲੀਜ਼ ਲਾਈਕ ਜ਼ਰੂਰ ਕਰਿਆ ਕਰੋ ਜੇ ਪਸੰਦ ਆਏ, ਤੇ ਨਵੇਂ ਹੋ ਚੈਨਲ ਤੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ।
ਡੈਡੀ, ਸਕੂਲ ਤੇ ਜਾਣਾ ਹੈ ਅੱਜ। ਅੱਜ ਨਹੀਂ ਕੋਈ ਬਹਾਨਾ ਬਣਨਾ ਚਾਹੀਦਾ।
ਇੱਕ ਪਿਆਰੀ ਜੀ ਸੋਹਣੀ ਜੀ ਫੈਮਿਲੀ ਹੈ ਤੇ ਪਲੀਜ਼ ਆਪਣਾ ਸਪੋਰਟ ਜ਼ਰੂਰ ਦਿਓ, ਵੱਧ ਦਿਓ। ਇਸੇ ਨਾਲ ਜੀ ਬਾਏ। ਰੈਮੂ, ਬਾਏ ਤੇ ਗੱਲ। ਬਾਏ ਗਏ, ਬਾਏ ਬਾਏ।